ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇੱਕ ਬਿੱਲ ਪਾਸ ਕਰਵਾਇਆ ਸੰਸਦ ਦੇ ਵਿੱਚ ਕਿ ਡਰਾਈਵਰ ਜੇਕਰ ਰੋਡ ਤੇ ਚੱਲਦਿਆਂ ਕਿਸੇ ਵੀ ਵਾਹਨ ਦੇ ਦੁਆਰਾ, ਚਾਹੇ ਉਹ ਟੈਕਸੀ ਹੈ, ਚਾਹੇ ਆਟੋ ਹੈ, ਚਾਹੇ ਕੋਈ ਵੀ ਵਾਹਨ ਹੈ, ਉਹਦੇ ਦੁਆਰਾ ਜੇਕਰ ਐਕਸੀਡੈਂਟ ਹੁੰਦਾ ਤੇ ਜੇ ਉਹ ਵਾਹਨ ਚਾਲਕ ਡਰਾਈਵਰ ਜੇਕਰ ਉਹ ਗੱਡੀ ਛੱਡ ਕੇ ਭੱਜਦਾ ਵਾ, ਆਪਣਾ ਵਾਹਨ ਮੋਟਰ ਕਾਰ ਕੋਈ ਵੀ ਹੈ, ਉਹ ਛੱਡ ਕੇ ਭੱਜ ਜਾਂਦਾ ਤੇ ਉਹਦੇ ਵਾਸਤੇ 10 ਲੱਖ, 10 ਸਾਲ ਦੀ ਜਿਹੜੀ ਆ ਉਹ ਸਜ਼ਾ ਵਾ, 10 ਸਾਲ ਦੀ। ਉਹ ਚਾਹੇ ਕੋਈ ਐਕਸੀਡੈਂਟ ਦੇ ਦੌਰਾਨ ਮਰ ਜਾਂਦਾ, ਚਾਹੇ ਬਚ ਜਾਂਦਾ ਵਾ, ਜੇਕਰ ਡਰਾਈਵਰ ਭੱਜ ਗਿਆ ਤਾਂ 10 ਸਾਲ ਦੀ ਸਜ਼ਾ ਲਾਜ਼ਮੀ ਕਰ ਦਿੱਤੀ ਗਈ ਆ। ਤੇ ਆਪਣੇ ਇਸ ਡਰਾਈਵਰ ਸਮਾਜ ਦੇ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਮੈਂ ਬੇਨਤੀ ਕਰਨੀ ਚਾਹੁੰਦਾ ਉਹਨਾਂ ਵੀਰਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ, ਜਿਹੜੇ ਵੀ ਗਰੁੱਪ ਚਲਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਕਿਤੇ ਵੀ ਗਰੁੱਪ ਚਲਾ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੀਡੀਓ ਦੇ ਮਾਧਿਅਮ ਰਾਹੀਂ ਇਸ ਕਾਨੂੰਨ ਦਾ ਇਹਦਾ ਵਿਰੋਧ ਕੀਤਾ ਜਾਵੇ। ਇਹ ਜੋ ਕਾਨੂੰਨ ਸਾਡੇ ਉੱਤੇ ਥੋਪਿਆ ਗਿਆ, ਇਹਦਾ ਵਿਰੋਧ ਕੀਤਾ ਜਾਵੇ, ਤਾਂ ਕਿ ਇਹਦੇ ਵਿੱਚ ਉਹਨਾਂ ਨੇ ਇੱਕ ਵੀ ਬਿਆਨ ਇਦਾਂ ਦਾ ਨਹੀਂ ਦਿੱਤਾ, ਇੱਕ ਵੀ ਬਿੱਲ ਇਦਾਂ ਦਾ ਪਾਸ ਨਹੀਂ ਕੀਤਾ ਜਿਹਦੇ ਵਿੱਚ ਡਰਾਈਵਰ ਸਮਾਜ ਨੂੰ, ਡਰਾਈਵਰ ਨੂੰ ਮਾਰਿਆ ਕੁੱਟਿਆ ਜਾਂਦਾ ਐਕਸੀਡੈਂਟ ਦੇ ਦੌਰਾਨ, ਪਬਲਿਕ ਦੇ ਦੁਆਰਾ, ਜਨਤਾ ਦੇ ਦੁਆਰਾ ਮਾਰਿਆ ਕੁੱਟਿਆ ਜਾਂਦਾ। ਹਜ਼ਾਰਾਂ ਲੱਖਾਂ ਵੀਡੀਓ ਔਰ ਇਦਾਂ ਦੇ ਕੇਸ ਪਏ ਨੇ ਕਿ ਜਿਨ੍ਹਾਂ ਦੇ ਵਿੱਚ ਦੇਖਿਆ ਤੁਸੀਂ ਡਰਾਈਵਰ ਨੂੰ ਜਾਨੋਂ ਮਾਰ ਦਿੱਤਾ ਗਿਆ, ਇੱਥੋਂ ਤੱਕ ਕਿ ਜਿੰਦੇ ਸਾੜ ਦਿੱਤੇ ਗਏ ਗੱਡੀਆਂ ਦੇ ਵਿੱਚ, ਅੱਗਾਂ ਲਾ ਦਿੱਤੀਆਂ ਗਈਆਂ ਗੱਡੀਆਂ ਨੂੰ। ਪਰ ਉਹਦੇ ਬਾਰੇ ਕੋਈ